SarbSanjhaWelfareSociety Mohali ਵੱਲੋਂ ਵਿਧਾਇਕ KulwantSingh ਦੀ ਸਰਪ੍ਰਸਤੀ ਹੇਠ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਸਮੂਹਿਕ ਆਨੰਦ ਕਾਰਜ ਅੱਜ ਕਰਵਾਏ ਗਏ। ਇਸ ਮੌਕੇ ਦੇ ਉੱਤੇ ਵਿਧਾਇਕ KulwantSingh ਵੱਲੋਂ ਖਾਸ ਤੌਰ ਤੇ ਪਹੁੰਚ ਕੇ ਜੋੜਿਆਂ ਨੂੰ ਦਿੱਤਾ ਗਿਆ ਆਸ਼ੀਰਵਾਦ।
ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ। ਹਰ ਪਹਿਲੜੀ ਲਾਮ ਪ੍ਰਗਟਿ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜ੍ਹ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜ੍ਹ ਹਰਿ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਮ ਪਹਿਲੀ ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਮ ਪਹਿਲੀ ਆਰੰਭ ਕਾਜ ਰਚਾਇਆ।
ਹਰ ਪਹਿਲੜੀ ਲਾਮ ਪਰਬਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰਿ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਮੀਠਾ।
ਅੱਜ ਸਰਦਾਰ ਫੂਲਰਾਜ ਸਿੰਘ ਜੀ ਔਰ ਇਹਨਾਂ ਦੀ ਸਮੁੱਚੀ ਜਿਹੜੀ ਟੀਮ ਹੈ, ਔਰ ਮੈਨੂੰ ਇਸ ਗੱਲ ਦਾ ਬੜਾ ਮਾਣ ਆ ਵੀ ਫੂਲਰਾਜ ਸਿੰਘ ਮੇਰੇ ਦੋਸਤਾਂ ਦੀ ਲਿਸਟ ਦੇ ਵਿੱਚ ਸ਼ਾਮਲ ਆ ਜਾਂ ਮੈਂ ਫੂਲਰਾਜ ਦੀ ਦੋਸਤਾਂ ਦੀ ਲਿਸਟ ਦੇ ਵਿੱਚ ਸ਼ਾਮਲ ਆ, ਇੱਕ ਹੀ ਗੱਲ ਆ। ਪਰ ਮੈਨੂੰ ਇਸ ਗੱਲ ਦਾ ਬੜਾ ਵੱਡਾ ਮਾਣ ਆ ਵੀ ਇਹ ਇਨਸਾਨ ਜਿਹੜਾ ਤੇ ਇਹਦੀ ਸਮੁੱਚੀ ਟੀਮ ਆ ਜਿੰਨੀ ਵੀ, ਸਾਰੀ ਰਲ ਕੇ ਬਕਾਇਦਾ ਤੌਰ ਤੇ ਅੱਜ ਤੋਂ ਨਹੀਂ, ਪਿਛਲੇ 30-35 ਸਾਲਾਂ ਤੋਂ ਲਗਾਤਾਰ ਸਮਾਜ ਦੇ ਕੰਮ ਕਰ ਰਹੀ ਆ, ਸੱਭਿਆਚਾਰ ਦੇ ਕੰਮ ਕਰ ਰਹੀ ਆ ਔਰ ਲੋਕਾਂ ਨੂੰ ਜਿੱਥੇ ਜਿੱਥੇ ਵੀ ਕੋਈ ਜ਼ਰੂਰਤ ਹੁੰਦੀ ਆ, ਭਾਵੇਂ ਖੂਨ ਦੀ, ਭਾਵੇਂ ਅੱਖਾਂ ਦੀ, ਭਾਵੇਂ ਮੈਡੀਸਨ ਦੀ, ਉਹ ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਲਾਲਚ ਤੋਂ ਇਹ ਇਹਦੀ ਸਮੁੱਚੀ ਟੀਮ ਆ ਜਿਹੜੀ ਉਹ ਕੰਮ ਕਰ ਰਹੀ ਹੈ ਔਰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਅੱਜ ਵੀ ਇਹਨਾਂ ਨੇ ਇੱਕ ਬਹੁਤ ਵੱਡਾ ਕੰਮ, ਜਿਹੜੇ ਸਾਧੂ ਸੰਤ ਮਹਾਤਮਾ ਕਰਦੇ ਨੇ ਤੇ ਵੱਡੇ ਵੱਡੀਆਂ ਐਡਵਰਟਾਈਜ਼ਮੈਂਟਾਂ ਕਰਦੇ ਨੇ ਅਖਬਾਰਾਂ 'ਚ, ਟੀਵੀਆਂ 'ਚ ਵੀ ਅਸੀਂ 10 ਕੁੜੀਆਂ ਦੀ ਵਿਆਹ ਕਰਾਏ, 20 ਦੀ ਕਰਾ ਰਹੇ ਹਾਂ, ਲੇਕਿਨ ਇਹ ਇਹਨਾਂ ਦੀ ਸਮੁੱਚੀ ਟੀਮ ਦੀ ਕੋਈ ਸੰਤ ਰੂਪ ਵੀ ਨਹੀਂ ਹੈਗਾ, ਲੇਕਿਨ ਸੰਤਾਂ ਤੋਂ ਉੱਤੇ ਨੇ। ਅੱਜ 10 ਤੋਂ 11 ਕੁੜੀਆਂ ਦੀ ਸ਼ਾਦੀ ਹੈ ਜਿਹੜੀ ਇਹ ਕਰਵਾ ਰਹੇ ਨੇ ਔਰ ਬਕਾਇਦਾ ਤੌਰ ਤੇ ਹਰ ਕੁੜੀ ਨੂੰ ਦਾਜ ਦਿੱਤਾ ਜਾ ਰਿਹਾ, ਜਿੱਦਾਂ ਪੇਰੈਂਟਸ ਵੀ ਨਹੀਂ ਦੇ ਸਕਦੇ ਗਰੀਬ ਕੁੜੀਆਂ ਦੇ ਬੱਚਿਆਂ ਦੇ। ਸਾਈਕਲ, ਮਸ਼ੀਨ, ਘੜੀਆਂ, ਗਹਿਣੇ, ਰਜਾਈਆਂ, ਬਿਸਤਰੇ, ਮੰਜੇ, ਹਰ ਇੱਕ ਚੀਜ਼, ਭਾਂਡੇ, ਜਿੱਦਾਂ ਜਿਹੜੀ ਮਤਲਬ ਕੁੜੀ ਜਾ ਕੇ ਆਪਣੇ ਪਰਿਵਾਰ ਦੇ ਵਿੱਚ ਆਪਣਾ ਘਰ ਆ ਜਿਹੜਾ ਉਹ ਚਲਾ ਸਕੇ, ਸਾਰੇ ਸਮਾਨ ਉਹ ਦੇ ਰਹੇ ਨੇ। ਤੇ ਮੈਂ ਇਹ ਬੜਾ ਮਾਣ ਮਹਿਸੂਸ ਕਰ ਰਿਹਾ ਵੀ ਮੈਂ ਇਹਨਾਂ ਦਾ ਮੈਂਬਰ ਹਾਂ ਤੇ ਮੈਂ ਇਹਨਾਂ ਦਾ ਸਹਿਯੋਗੀ ਹਾਂ ਤੇ ਇਹ ਮਤਲਬ ਮੈਨੂੰ ਹਰ ਵਾਰੀ ਮਾਣ ਬਖਸ਼ਦੇ ਨੇ ਇੱਥੇ ਬੁਲਾ ਕੇ ਤੇ ਮੈਨੂੰ ਬੁਲਾ ਕੇ ਮਤਲਬ ਹਾਜ਼ਰੀ ਭਰਨ ਦਾ ਮੌਕਾ ਵੀ ਦਿੰਦੇ ਨੇ। ਮੈਂ ਫੂਲਰਾਜ ਤੇ ਫੂਲਰਾਜ ਦੀ ਸਮੁੱਚੀ ਟੀਮ ਨੂੰ, 91 ਸੈਕਟਰ ਦੀ, ਮੈਂ ਕੱਲ੍ਹ ਵੀ ਆਇਆ ਸੀ ਇੱਥੇ ਦੇਖਣ ਵਾਸਤੇ, ਪੂਰੀਆਂ ਬੀਬੀਆਂ ਨੇ ਜਿਹੜੀਆਂ ਬਹੁਤ ਜ਼ੋਰ ਸ਼ੋਰ ਨਾਲ ਲੱਗੇ ਹੋਏ ਸੀ, ਇੱਕ ਇੱਕ ਸੂਟ ਨੂੰ ਦੇਖ ਰਹੀਆਂ ਸੀ ਟਿਕਾਣੇ, ਜਿੱਦਾਂ ਆਪਣੀਆਂ ਬੱਚੀਆਂ ਦਾ ਨਹੀਂ ਵਿਆਹ ਹੁੰਦਾ ਕਰਦੇ ਅਸੀਂ ਤੇ ਉਦੋਂ ਸੂਟਾਂ ਨੂੰ ਜੋੜਦੇ ਆ, ਪੈਸੇ ਲਾਉਂਦੇ ਆ, ਨਾਲ ਲਾਉਂਦੇ ਆ, ਏਦਾਂ ਸਾਰੀਆਂ ਬੀਬੀਆਂ ਬਕਾਇਦਾ ਤੌਰ ਤੇ ਉੱਥੇ ਬੜੇ ਸ਼ੌਕ ਦੇ ਨਾਲ ਗਹਿਣੇ ਵੀ ਸਜਾ ਰਹੀਆਂ ਸੀ ਤੇ ਨਾਲ ਦਾਜ ਦੇ ਸਜਾ ਰਹੀਆਂ ਸੀ। ਉਹਨਾਂ ਦਾ ਮੈਂ ਧੰਨਵਾਦ ਕਰਦਾ, ਜਿਹੜੀ ਇਸਤਰੀ ਸਤਸੰਗ ਮਾਈ ਭਾਗੋ, ਉਹਨਾਂ ਨੇ ਵੀ ਬੜਾ ਵੱਡਾ ਸਹਿਯੋਗ ਦਿੱਤਾ ਤੇ ਸਾਰੇ ਲੋਕਾਂ ਨੇ ਸਹਿਯੋਗ ਦਿੱਤਾ। ਕਿਉਂਕਿ ਇਹੋ ਜਿਹੇ ਕੰਮ ਨੇ ਜਿਹੜੇ ਇਹ ਸਹਿਯੋਗ ਤੋਂ ਬਿਨਾਂ, ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੂਰੇ ਨਹੀਂ ਹੁੰਦੇ। ਮੈਂ ਬਹੁਤ ਬਹੁਤ ਵਧਾਈ ਦਿੰਦਾ ਫੂਲਰਾਜ ਤੇ ਫੂਲਰਾਜ ਦੀ ਸਮੁੱਚੀ ਟੀਮ ਨੂੰ, ਜਿਨ੍ਹਾਂ ਨੇ ਐਡਾ ਵੱਡਾ ਉੱਦਮ ਕਰਤਾ। ਔਰ ਮੈਂ ਯਕੀਨ ਦਿਵਾਉਂਦਾ ਇਹਨਾਂ ਨੂੰ ਹਮੇਸ਼ਾ ਹੀ ਵੀ ਵੈਸੇ ਤਾਂ ਮੇਰੀ ਇਹਨਾਂ ਨੂੰ ਕਦੇ ਜ਼ਰੂਰਤ ਪੈਂਦੀ ਨਹੀਂ ਹੈਗੀ, ਕਿਉਂਕਿ ਆਪਣੇ ਆਪ ਇਹ ਕੰਮ ਚਲਾ ਲੈਂਦੇ, ਕਿਉਂਕਿ ਜਦੋਂ ਬੰਦਾ ਅੱਗੇ ਹੋ ਕੇ ਚੱਲਣ ਵਾਲਾ ਚਾਹੀਦਾ, ਪਿੱਛੇ ਪਿੱਛੇ ਚੱਲਣ ਵਾਲੇ ਬਹੁਤ ਹੁੰਦੇ ਨੇ। ਲੋਕਾਂ ਕੋਲ ਪੈਸਾ ਬਹੁਤ ਆ, ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਵੀ ਅਸੀਂ ਦਾਨ ਦਈਏ ਕਿੱਦਾਂ, ਸਾਡਾ ਦਾਨ ਸਹੀ ਜਗ੍ਹਾ ਲੱਗੂਗਾ ਤੇ ਨਹੀਂ ਲੱਗੂਗਾ। ਤੇ ਇਸ ਕਰਕੇ ਇਹ ਬੰਦੇ ਨੇ ਜਿਹੜੇ ਇਹ ਕੰਮ ਕਰਦੇ ਨੇ ਤੇ ਪ੍ਰਮਾਤਮਾ ਅੱਗੇ ਮੈਂ ਬੇਨਤੀ ਕਰਦਾ ਵੀ ਇਹਨਾਂ ਨੂੰ ਲੰਬੀਆਂ ਉਮਰਾਂ ਦੇਵੇ, ਤੰਦਰੁਸਤੀ ਬਖਸ਼ੇ ਤੇ ਇਦਾਂ ਹੀ ਸਮਾਜ ਦੇ ਜਿਹੜੇ ਕੰਮ ਆ ਉਹ ਕਰਦੇ ਰਹਿਣ।
ਸਰ, ਜਿਵੇਂ ਲੋੜਵੰਦ ਕੁੜੀਆਂ ਦੇ ਵਿਆਹ ਹੁੰਦੇ ਨੇ ਤੇ ਉਹ ਸਮਰੱਥ ਨਹੀਂ ਹੁੰਦੇ ਵੀ ਅਸੀਂ ਖਰਚਾ ਇੰਨਾ ਕਰ ਸਕੀਏ, ਤਾਂ ਇਹ ਫੂਲਰਾਜ ਵਰਗੇ ਬੰਦੇ ਆਉਂਦੇ ਨੇ, ਹੋਰ ਪਤਵੰਤੇ ਸੱਜਣ ਅੱਗੇ ਆਉਂਦੇ ਨੇ, ਤਾਂ ਉਹ ਪਰਿਵਾਰਾਂ ਨੂੰ ਕਿੰਨੀ ਖੁਸ਼ੀ ਮਿਲਦੀ ਹੈ, ਖਾਸ ਤੌਰ ਤੇ ਮਾਂ ਪਿਓ ਨੂੰ?
ਦੇਖੋ, ਕੁਦਰਤੀ ਗੱਲ ਆ ਵੀ ਜਿਹੜੇ ਪੇਰੈਂਟਸ ਬੱਚੀ ਦਾ ਸੋਚਦੇ ਨੇ ਵੀ ਅਸੀਂ ਕਿੱਦਾਂ ਵਿਆਹ ਕਰਾਂਗੇ, ਕਿੱਦਾਂ ਅਸੀਂ ਮਤਲਬ ਦਾਜ ਦਹੇਜ ਬਣਾਵਾਂਗੇ, ਉਹਨਾਂ ਨੂੰ ਘਰ ਬੈਠੇ ਬਿਠਾਏ ਇਹ ਸਾਰੀ ਸਹੂਲਤ ਮਿਲ ਜਵੇ ਤਾਂ ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਨਾਲੇ ਕੁੜੀ ਦਰ ਤੇ ਉੱਠ ਗਈ ਤੇ ਨਾਲੇ ਪੂਰਾ ਦਾਜ ਦਹੇਜ ਲੈ ਕੇ ਆਏ, ਮਾਣ ਸਤਿਕਾਰ ਨਾਲ। ਉਦਾਂ ਹੀ ਜਿੱਦਾਂ ਪਰਿਵਾਰ ਦੇ ਵਿੱਚੋਂ ਕੁੜੀ ਜਾਂਦੀ ਹੈ ਕਿਸੇ ਨੂੰ ਵਿਆਹ ਕੇ, ਉਦੋਂ ਵੀ ਵੱਧ ਮਾਣ ਸਤਿਕਾਰ ਦੇ ਨਾਲ ਕੁੜੀ ਹੈ ਜਿਹੜੀ ਜਾਂਦੀ ਹੈ, ਤੇ ਮਾਂ ਪਿਓ ਲਈ ਹੋਰ ਇਸ ਵੇਲੇ ਖੁਸ਼ੀ ਦਾ ਹੋਰ ਮੌਕਾ ਕੀ ਹੋ ਸਕਦਾ?
ਸਰ, ਜਿੱਦਾਂ ਲੋੜਵੰਦ ਬੱਚੇ ਨੇ ਇਹ, ਕੱਲ੍ਹ ਨੂੰ ਕੋਈ ਰੋਜ਼ਗਾਰ ਵਾਸਤੇ ਕੋਈ ਹੈਲਪ ਚਾਹੀਦੀ ਹੋਵੇ ਤੇ ਸੰਸਥਾ ਕਰੇਗੀ ਅੱਗੇ? ਜਿੱਦਾਂ ਕਿਸੇ ਨੂੰ ਕੋਈ ਕੰਮ ਦੀ ਵੀ ਲੋੜ ਪੈ ਸਕਦੀ ਹੈ ਅੱਗੇ।
ਕਿੱਦਾਂ ਕਿੱਦਾਂ ਮੈਂ?
ਸਰ, ਜਿੱਦਾਂ ਬੱਚਿਆਂ ਨੂੰ ਲੋੜ ਹੈਗੀ ਹੈ, ਗਰੀਬ ਬੱਚੇ ਨੇ ਜਿਹਨਾਂ ਵਿਆਹ ਹੋ ਰਿਹਾ, ਕੱਲ੍ਹ ਨੂੰ ਕੋਈ ਰੋਜ਼ਗਾਰ ਵਾਸਤੇ ਕੋਈ ਆਪਾਂ ਸੰਸਥਾ ਕੋਈ ਉਪਰਾਲਾ ਕਰੇਗੀ?
ਨਹੀਂ, ਬਕਾਇਦਾ ਤੌਰ ਤੇ ਉਹ ਤਾਂ ਸਾਡੀ ਸੰਸਥਾ ਹੈ MLA, ਜਦੋਂ ਵੀ ਕੋਈ ਸਾਡੇ ਕੋਲ ਆਉਂਦਾ ਹੈ, ਸਾਡੇ ਕੋਲ ਪ੍ਰਾਈਵੇਟ ਜੌਬਸ ਨੇ, ਸਾਡੇ ਕੋਲ ਨੋਟ ਕੀਤੇ ਹੋਏ ਨੇ ਵੀ ਕਿੱਥੇ ਕਿੰਨੀਆਂ ਜੌਬ ਬੱਚੇ ਚਾਹੀਦੇ ਨੇ, ਜਿੱਥੇ ਜਿੱਥੇ ਫਿੱਟ ਆਉਂਦੇ ਅਸੀਂ ਕਰਦੇ ਹਾਂ। ਇਹਨਾਂ ਨੂੰ ਵੀ ਜੇ ਜ਼ਰੂਰਤ ਹੋਊਗੀ ਕਿਤੇ ਸਾਡੇ ਕੋਲ ਅਪਰੋਚ ਕਰਨਗੇ ਤਾਂ ਅਸੀਂ ਜ਼ਰੂਰ, ਜਾਂ ਫੂਰਾ ਜੀ ਕੋਲ ਅਪਰੋਚ ਕਰਨਗੇ, ਅਸੀਂ ਜ਼ਰੂਰ ਮਤਲਬ ਉਹਨਾਂ ਨੂੰ ਜੌਬ ਰਖਾਉਣ ਦੀ ਕੋਸ਼ਿਸ਼
MLA ਸਾਹਿਬ, ਇਹ ਜਿਹੜੇ ਜੋੜੇ ਆਏ ਆ ਜੀ ਹੁਣ ਇਸ ਟਾਈਮ 10 11, ਇਹ ਆਪਣੇ ਜ਼ਿਲ੍ਹੇ ਚੋਂ ਆਏ ਜਾਂ ਕਿ ਵੱਖ ਜ਼ਿਲ੍ਹੇ ਚੋਂ ਆਏ?
ਨਹੀਂ, ਇਹ ਕਿਤੇ ਨਹੀਂ ਕੋਈ, ਮਤਲਬ ਸਾਰੇ ਪੰਜਾਬ ਦੇ ਵਿੱਚੋਂ ਆਏ ਨੇ। ਵੈਸੇ ਤਾਂ ਪ੍ਰਧਾਨ ਜੀ ਦੱਸਣਗੇ ਤੁਹਾਨੂੰ ਜ਼ਿਆਦਾ, ਕਿਉਂਕਿ ਇਹਨਾਂ ਨੂੰ ਜ਼ਿਆਦਾ ਪਤਾ ਹੈ, ਪਰ ਮੈਨੂੰ ਜਿੱਥੇ ਤੱਕ ਇਹਨਾਂ ਨੇ ਦੱਸਿਆ ਵੀ ਪੂਰੇ ਪੰਜਾਬ ਦੇ ਵਿੱਚੋਂ ਹੀ ਆਏ ਆ। ਇਹ ਇੱਥੇ ਪੰਜਾਬ, ਹਰਿਆਣੇ, ਹਿਮਾਚਲ ਦੀ ਕੋਈ ਨਹੀਂ, ਜਿੱਥੋਂ ਮਰਜ਼ੀ ਆ ਜਾਵੇ ਉਹੀ ਐਕਸੈਪਟੇਬਲ ਆ, ਪਰ ਸਹੀ ਹੋਣਾ ਚਾਹੀਦਾ। ਤੇ ਫੂਰਾ ਜੀ ਦੱਸਣਗੇ ਬਾਕੀ ਇਹਨਾਂ ਨੂੰ ਪੁੱਛੋ।
ਪ੍ਰਧਾਨ ਜੀ ਨੇ ਸਾਡੇ ਵਾਸਤੇ ਬਹੁਤ ਕੁਝ ਕਿਹਾ, ਲੇਕਿਨ ਜਿਹੜੀ ਸਰਪ੍ਰਸਤੀ ਹੈ ਉਹ ਸਰਦਾਰ ਕੁਲਵੰਤ ਸਿੰਘ ਹੋਰਾਂ ਦੀ ਹੈ। ਇਹ ਨਹੀਂ, ਮੈਂ ਅੱਜ ਦੀ ਨਹੀਂ, MLA ਬਣਨ ਤੋਂ ਬਾਅਦ ਦੀ ਗੱਲ ਨਹੀਂ ਕਰ ਰਿਹਾ। ਜਦੋਂ ਅਸੀਂ 94 95 ਤੋਂ ਕੰਮ ਸ਼ੁਰੂ ਕੀਤਾ ਹੈ ਸਮਾਜਿਕ ਸੇਵਾ ਦਾ, ਕਲਚਰਲ ਪ੍ਰੋਗਰਾਮ ਦਾ, ਜਿਹੜੇ ਵੀ ਕੀਤੇ ਨੇ ਅਸੀਂ ਕੰਮ, ਹਰ ਦੇ ਵਿੱਚ ਸਰਪ੍ਰਸਤੀ ਜਿਹੜੀ ਸਰਦਾਰ ਕੁਲਵੰਤ ਸਿੰਘ ਸਾਨੂੰ ਦਿੰਦੇ ਰਹੇ ਨੇ, ਗਾਈਡ ਕਰਦੇ ਆ ਰਹੇ ਨੇ। ਮੈਂ ਤੁਹਾਨੂੰ ਇੱਕ ਹੋਰ ਵੀ ਦੱਸ ਦੇਵਾਂ ਵੀ ਅਗਲਾ ਸਾਡਾ ਜਿਹੜਾ ਟੀਚਾ ਹੈ, ਵਿਆਹ ਤਾਂ ਅਸੀਂ ਕਰਨੇ ਹੀ ਕਰਨੇ ਨੇ। ਸਾਨੂੰ ਪ੍ਰਧਾਨ ਜੀ ਨੇ ਇੱਕ ਬਹੁਤ ਵਧੀਆ ਗਾਈਡਲਾਈਨ ਦਿੱਤੀ ਆ ਵੀ ਆਓ ਬੱਚਿਆਂ ਨੂੰ ਆਪਾਂ 3-4 ਮਹੀਨੇ ਪਹਿਲਾਂ ਸਿਲੈਕਟ ਕਰਕੇ, ਜਿਹੜੇ ਬੱਚੀਆਂ ਵਿਆਹਣ ਵਾਲੀਆਂ ਨੇ, ਉਹਨਾਂ ਨੂੰ ਰੁਜ਼ਗਾਰ ਦੇ ਕਾਬਲ ਬਣਾ ਕੇ, ਚਾਹੇ ਉਹਨੂੰ ਸਟਿਚਿੰਗ ਦਾ ਕਰਾਈਏ, ਚਾਹੇ ਉਹਨੂੰ ਕੰਪਿਊਟਰ ਦਾ ਕਰਾਈਏ, ਚਾਹੇ ਕੋਈ ਵੀ ਕਰਾਈਏ, ਉਹਨੂੰ 3-4 ਮਹੀਨੇ ਦਾ ਕੋਰਸ ਕਰਾ ਕੇ, ਤਾਂ ਕਿ ਉਹ ਜੌਬ ਵਾਸਤੇ ਵੀ, ਤੇ ਵਿਆਹ ਤਾਂ ਅਸੀਂ ਕਰਨੇ ਕਰਨੇ ਨੇ, ਤੇ ਜੌਬ ਵਾਸਤੇ ਵੀ ਕਾਬਲ ਹੋ ਸਕਣ। ਇਹ ਸਾਡੇ ਪ੍ਰਧਾਨ ਜੀ ਨੇ ਸਾਨੂੰ, MLA ਸਾਹਿਬ ਨੇ ਸਾਨੂੰ ਗਾਈਡਲਾਈਨ ਦਿੱਤੀ ਆ ਵੀ ਅੱਗੋਂ ਜਿਹੜਾ ਆਪਾਂ ਕਰਨਾ, ਇਹ 3-4 ਮਹੀਨੇ ਪਹਿਲਾਂ ਸ਼ੁਰੂ ਕਰ ਦੇਣਾ।
ਇਹ ਬਰਾਤਾਂ ਸਰ ਕਿੱਥੋਂ ਕਿੱਥੋਂ ਆਈਆਂ ਅੱਜ?
ਬਰਾਤਾਂ, ਸਾਡੀ ਇੱਕੋ ਹੀ ਗੱਲ ਹੈ, ਜਾਤ ਪਾਤ ਧਰਮ ਤੋਂ ਉੱਠ ਕੇ ਬਰਾਤਾਂ ਸਾਡੀ ਇਹ ਸੀ ਕਿ ਚਾਹੇ ਕਿਸੇ ਬਾਹਰਲੀ ਸਟੇਟ ਤੋਂ ਆ ਜਾਣ, ਚਾਹੇ ਕਿਤੋਂ ਵੀ ਆ ਜਾਣ, ਪੰਜਾਬ ਨਾਲ ਸੰਬੰਧਿਤ ਜਿਹੜੇ ਹੈਗੇ ਸਾਡੇ ਬੱਚੇ ਨੇ, ਬੱਚੀਆਂ ਨੇ, ਫਰੀਦਕੋਟ ਤੋਂ ਵੀ ਆਈਆਂ ਨੇ, ਮੋਗੇ ਤੋਂ ਵੀ ਆਈਆਂ ਨੇ, ਮੁਕਤਸਰ ਤੋਂ ਵੀ ਆਈਆਂ ਨੇ, ਇੱਥੋਂ ਨੇੜੇ ਨੇੜੇ ਇਲਾਕੇ ਦੀ ਵੀ ਆਈਆਂ ਨੇ।
ਠੀਕ ਹੈ। ਸਮਾਨ ਸਰ ਕੀ ਕੀ ਇਹਨਾਂ ਨੂੰ?
ਸਮਾਨ ਦੇ ਵਿੱਚ ਅਸੀਂ ਜੇ ਤੁਹਾਨੂੰ ਲਿਸਟ ਦੇ ਦਿੰਦੇ ਹਾਂ, ਸਮਾਨ ਬਹੁਤ ਲੰਬੀ ਚੌੜੀ ਲਿਸਟ ਹੈ। ਤੇ ਬੱਚੀ ਦੇ ਸੂਟ 11 ਸੂਟ, ਬਸ ਮੁੰਡੇ ਦੇ ਸੂਟ, ਸੱਸ ਦੇ ਦੋ ਸੂਟ, ਸਹੁਰੇ ਦੇ ਦੋ ਸੂਟ, ਠੀਕ ਹੈ ਨੀ, ਸਾਈਕਲ, ਪੱਖਾ, ਮਸ਼ੀਨ, ਜਿਹੜਾ ਇੰਡਕਸ਼ਨ ਚੁੱਲ੍ਹਾ, ਚੇਅਰ ਦਾ ਸੈੱਟ ਜਿਹੜਾ ਹੈ, ਡਬਲ ਬੈੱਡ, ਦੋ ਬਿਸਤਰੇ ਗਰਮ, ਦੋ ਬਿਸਤਰੇ ਠੰਡੇ, ਠੀਕ ਹੈ ਨਾ, 51 ਭਾਂਡੇ ਸਟੀਲ ਦੇ, ਕੁੱਕਰ, ਆਪਣਾ ਡਿਨਰ ਸੈੱਟ ਵੱਖਰਾ 51 ਭਾਂਡਿਆਂ ਤੋਂ।
ਮਤਲਬ ਇਹ ਪਰਿਵਾਰਾਂ ਨੂੰ ਫੀਲ ਨਹੀਂ ਹੋਇਆ ਵੀ ਅਸੀਂ ਬਾਹਰ ਜਾ ਕੇ ਕਿਤੇ ਅੱਜ ਆਨੰਦ ਕਾਰਜ ਕਰਵਾਏ ਨੇ, ਘਰ ਵਰਗਾ ਹੀ ਮਾਹੌਲ ਬਣਾਇਆ ਤਾ।
ਟਰੰਕ, ਸਾਈਕਲ। ਤੁਸੀਂ ਦੇਖੋਗੇ, ਤੁਸੀਂ ਆਪ ਹੀ ਚਾਹ ਪਾਣੀ ਛਕੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਵੀ ਇਹ ਸਾਡੀਆਂ ਬੱਚਿਆਂ ਦਾ ਵਿਆਹ ਨੇ ਜਾਂ ਓਪਰੀਆਂ ਦੇ।
ਠੀਕ ਹੈ।
ਠੀਕ ਹੈ।